ਚਲੰਤ ਮਾਮਲਿਆਂ ਚੋਂ ਇੱਕ ਮਾਮਲਾ ਲੈ ਕੇ ਕੁਲਮੀਤ ਸਿੰਘ ਸੰਘਾ ਤੁਹਾਡੀ ਸੇਵਾ 'ਚ ਹਾਜ਼ਰ ਆ। ਦੋਸਤੋ, ਮਾਮਲਾ ਇਹ ਹੈ ਕਿ ਪਿਛਲੇ ਦਿਨੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨੇ ਅ, ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ G seven ਦੀ ਮੀਟਿੰਗ ਅਟੈਂਡ ਕਰਨ ਲਈ, ਜਿਹੜੀ ਇੱਥੇ ਕੈਨਾਨੈਸਕਸ ਅਲਬਰਟਾ ਦੇ ਵਿੱਚ ਹੋ ਰਹੀ ਹੈ, ਉਹਦੇ ਲਈ ਸੱਦਾ ਪੱਤਰ ਉਹਨਾਂ ਨੇ ਭੇਜਿਆ। ਪਹਿਲਾਂ ਉਹ ਸੱਦਾ ਪੱਤਰ ਨਹੀਂ ਸੀ ਭੇਜਿਆ ਗਿਆ ਤੇ ਇਹੀ ਕਨਸੋਆਂ ਚੱਲਦੀਆਂ ਸੀਗੀਆਂ ਵੀ ਉਹ ਨਹੀਂ ਭੇਜਿਆ ਜਾਣਾ। ਪਰ ਉਹ ਬੜਾ ਇੱਕ ਦਿਨ ਅਚੰਭੇ ਵਾਲੀ ਗੱਲ ਹੀ ਹੋਈ ਜਿਸ ਦਿਨ ਪਤਾ ਲੱਗਾ ਕਿ ਹਾਂ ਵੀ ਉਹ ਇਨਵਾਈਟ ਭੇਜ ਦਿੱਤਾ ਗਿਆ ਹੈ। ਖਾਸ ਕਰਕੇ ਜਦੋਂ ਇਲੈਕਸ਼ਨਸ ਹੋ ਰਹੀਆਂ ਸੀਗੀਆਂ, ਲੋਕਾਂ ਨੂੰ ਇਹ ਆਸ ਉਮੀਦ ਸੀਗੀ ਕਿ ਬਈ ਜਿਹੜਾ ਹਰਦੀਪ ਸਿੰਘ ਨਿੱਜਰ ਹੋਰਾਂ ਦਾ ਕਤਲ ਹੋਇਆ, ਉਹਦੇ ਬਾਰੇ ਜੋ ਜਸਟਨ ਟਰੂਡੋ ਹੋਰਾਂ ਨੇ ਜਿਸ ਤਰ੍ਹਾਂ ਦੀ ਗੱਲਬਾਤ ਪਹਿਲਾਂ ਕੀਤੀ ਸੀ, ਜੋ ਉਹਨਾਂ ਨੇ ਸਟੈਂਡ ਲਿਆ ਸੀਗਾ, ਉਸੇ ਗੱਲ ਤੇ ਪਾਰਟੀ ਜਿਹੜੀ ਆ ਉਹ ਖੜੀ ਰਹੇਗੀ ਔਰ ਪਾਰਟੀ ਲੀਡਰ ਵੀ ਖੜਾ ਰਹੇਗਾ। ਪਰ ਉਹ ਗੱਲ ਜੀ ਅ, ਜਿਹੜੀ ਆ ਹੁਣ ਜਿਸ ਤਰ੍ਹਾਂ ਦੇ ਟ੍ਰੇਡ ਵਾਲੇ ਸਿਲਸਿਲੇ ਨੇ ਗੱਲਾਂ ਬਾਤਾਂ ਆਰੰਭ ਕੀਤੀਆਂ ਇਧਰੋਂ ਸਾਊਥ ਆਫ the border ਤੋਂ ਡੋਨਲਡ ਟਰੰਪ ਹੋਰਾਂ ਨੇ, ਤੇ ਕੈਨੇਡਾ ਨੂੰ ਆਪਣੀਆਂ ਜਿਹੜੀਆਂ ਟ੍ਰੇਡ ਦੀਆਂ ਸੰਧੀਆਂ ਨੇ ਉਹ ਦੂਸਰੇ ਦੂਸਰੇ ਦੇਸ਼ਾਂ ਵਿੱਚ ਬਣਾਉਣ ਦੀ ਹੁਣ ਬਹੁਤ ਜ਼ਰੂਰਤ ਮਹਿਸੂਸ ਹੋਣ ਲੱਗ ਪਈ। ਪਰ ਜਿਹੜੇ ਇਸ ਤਰ੍ਹਾਂ ਦੇ ਇਸ਼ੂ ਨੇ ਉਹ ਜਿਹੜੇ ਬੈਕ ਬਰਨਰ ਤੇ ਚਲੇ ਗਏ ਲੱਗਦੇ ਨੇ। ਪਰ ਦੋਸਤੋ, ਇਹ ਮਸਲਾ ਬਹੁਤ ਗੰਭੀਰ ਆ, ਕਿਉਂਕਿ ਇੱਕ ਦੇਸ਼ ਦੇ ਵਿੱਚ ਜਿਹੜਾ ਆ ਕੇ ਉਹਨਾਂ ਦੇ ਹੀ ਇੱਕ ਵਿਅਕਤੀ ਨੂੰ ਇੱਥੇ ਮਾਰ ਜਾਣਾ ਦਿਨ ਦਿਹਾੜੇ, ਔਰ ਬਾਅਦ ਦੇ ਵਿੱਚ ਜ਼ਿੰਮੇਵਾਰੀ ਵੀ ਕਿਸੇ ਨੇ ਨਹੀਂ ਨਹੀਂ ਲੈਣੀ। ਹਾਲਾਂਕਿ ਇੱਥੋਂ ਦੀ ਪੁਲਿਸ ਨੇ ਇਹ ਸਪਸ਼ਟ ਕਰ ਦਿੱਤਾ ਕਿ ਭਾਈ ਇਹਦੇ ਵਿੱਚ ਜਿਹੜੀ ਹੱਥ ਜਿਹੜਾ ਹੱਥ ਹੈਗਾ ਇਸ ਕਾਰਵਾਈ ਦੇ ਵਿੱਚ, ਉਹ ਭਾਰਤ ਦੇ ਜਿਹੜੇ ਕੁਝ ਕਰਿੰਦੇ ਹੈ ਨੇ ਇੱਥੇ ਭੇਜੇ ਹੋਏ, ਉਹਨਾਂ ਵੱਲੋਂ ਉਹ ਕਾਰਵਾਈ ਕੀਤੀ ਗਈ ਸੀਗੀ। ਅੱਛਾ, ਉਹਨੂੰ ਦੇਖਦਿਆਂ ਹੋਇਆਂ ਉਹਦਾ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਇੱਥੋਂ ਦੀਆਂ ਕੁਝ ਅਖਬਾਰਾਂ ਨੇ ਵੀ ਅ, ਹੁਣ ਜਦੋਂ ਇਹ ਇਨਵਾਈਟ ਦਿੱਤਾ ਗਿਆ ਤੇ ਉਹਦੇ ਵਿੱਚ ਵੀ ਇਹ ਆਰਟੀਕਲ ਆਏ ਨੇ ਕਿ ਭਾਈ ਤੁਸੀਂ ਇਹ ਇਨਵਾਈਟ ਠੀਕ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ, ਪਰ ਆਹ ਮੌਕਾ ਨਹੀਂ ਸੀ, ਇਹ ਤੁਸੀਂ ਬਹੁਤ ਜਲਦਬਾਜ਼ੀ ਕੀਤੀ ਆ ਜਿਹੜਾ ਨਰਿੰਦਰ ਮੋਦੀ ਨੂੰ ਇਨਵਾਈਟ ਭੇਜਿਆ ਗਿਆ। ਔਰ ਇਹ ਗਲੋਬ ਐਂਡ ਮੇਲ ਦੇ ਵਿੱਚ ਨੈਸ਼ਨਲ ਨਿਊਜ਼ਪੇਪਰ ਹੈ ਜਿਹਦੇ 'ਚ ਇਹ ਗੱਲ ਛਪੀ ਆ। ਹੁਣ ਦੇਖਣ ਵਾਲੀ ਗੱਲ ਹੈ ਜੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਦੇ ਆ- ਰਹਿ ਚੁੱਕੇ ਆਗੂ ਸਾਬਕਾ ਪ੍ਰਧਾਨ ਮੰਤਰੀ ਸਟੀਵਨ ਹਾਰਪਰ ਹੋਰੀ, ਉਹ ਪਹਿਲਾਂ ਹੀ ਕਹਿ ਚੁੱਕੇ ਆ ਵੀ ਸਾਨੂੰ ਅ, ਜਿਹੜਾ ਜੀ ਉਸ ਗੱਲਬਾਤ ਨੂੰ ਪਾਸੇ ਰੱਖ ਕੇ ਅਗਾਂਹ ਤੁਰਨਾ ਚਾਹੀਦਾ। ਅ, ਔਰ ਨਾਲ ਦੀ ਨਾਲ ਜਿਹੜੇ ਪੀਅਰ ਪੋਲੀਐਫ ਹੋਰੀ ਆ, ਉਹਨਾਂ ਨੇ ਇਸ ਸੱਦੇ ਪੱਤਰ ਨੂੰ ਠੀਕ ਆਖਿਆ, ਉਹ ਕਹਿੰਦੇ ਜੀ ਗੱਲਬਾਤ ਹੋਣੀ ਚਾਹੀਦੀ ਆ। ਪਰ ਅੱਜ ਜਿਹੜਾ ਜੀ ਇੱਕ ਕਿਸਮ ਦਾ ਐਨਡੀਪੀ ਪਾਰਟੀ ਦੀ ਅ, ਜਿਹੜੀ ਅ, ਹੈ ਨੈਸ਼ਨਲ ਸਿਕਿਉਰਿਟੀ ਕ੍ਰਿਟਿਕ ਜੈਨੀ ਕਵਾਨ, ਉਹਨਾਂ ਨੇ ਇਸ ਗੱਲ ਨੂੰ ਕੰਡੈਮ ਕੀਤਾ। ਉਹ ਕਹਿੰਦੇ ਵੀ ਫਿਰ ਮਨੁੱਖੀ ਹੱਕਾਂ ਦੀ ਗੱਲ ਕਿੱਧਰ ਗਈ? ਅਸੀਂ ਕਿਵੇਂ ਉਸ ਗੱਲਬਾਤ ਨੂੰ ਇਸ ਗੱਲ ਦੇ ਨਾਲ ਬੈਲੈਂਸ ਕਰ ਸਕਦੇ, ਜਦੋਂ ਇੱਕ ਦੇਸ਼ ਜਿਹਦੇ ਤੇ ਦੋਸ਼ ਲੱਗੇ ਹੋਏ ਨੇ, ਉਹਨੂੰ ਇਹ ਕਿਹਾ ਗਿਆ ਵੀ ਤੂੰ ਕੋਆਪਰੇਟ ਕਰ, ਔਰ ਉਹ ਕੋਆਪਰੇਟ ਨਹੀਂ ਕਰ ਰਿਹਾ ਇਨਵੈਸਟੀਗੇਸ਼ਨ ਦੇ ਵਿੱਚ ਸੋ ਫਾਰ। ਤੇ ਦੂਸਰੀ ਉਹ ਕਹਿੰਦੇ ਵੀ ਇਸ ਵੇਲੇ ਉਹਨਾਂ ਨੂੰ ਇਹ ਸੱਦਾ ਦੇ ਕੇ ਜਿਹੜਾ ਇਹ ਗਲਤ ਕੰਮ ਕੀਤਾ ਔਰ ਉਹਨੂੰ ਉਹ ਕੰਡੈਮ ਕਰ ਰਹੇ ਨੇ। ਪਰ ਨਾਲ ਦੀ ਨਾਲ ਦੂਸਰੇ ਪਾਸੇ ਭਾਈਚਾਰੇ ਨੂੰ ਵੀ ਬੜੀ ਆਪਣੇ ਆਪ ਦੇ ਵਿੱਚ ਵੀ ਜੀ ਘੋਖ ਕਰਨੀ ਪਏਗੀ, ਸੋਚਣਾ ਪਏਗਾ ਕਿ ਅਸੀਂ ਜਿਉਂ ਹੀ ਇਲੈਕਸ਼ਨਾਂ ਆਉਂਦੀਆਂ ਨੇ ਤੇ ਕਿਵੇਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਸਾਰੀਆਂ ਪਾਰਟੀਆਂ ਦੇ ਵਿੱਚ, ਪਰ ਕਦੇ ਕਿਸੇ ਨੂੰ ਅਕਾਊਂਟੇਬਲ ਠਹਿਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿ ਜਾਂ ਸਾਡਾ ਆਪਣਾ ਕਲਾਊਟ ਹੀ ਹੈ ਨਹੀਂਗਾ ਇੰਨਾ। ਕਿਉਂਕਿ ਗੱਲ ਇੱਦਾਂ ਜੀ ਵੀ ਕਲਾਊਟ ਤਾਂ ਬਣਦਾ ਜੇ ਤੁਹਾਡਾ ਏਕਾ ਹੋਵੇ। ਇੱਥੇ ਤਾਂ ਹਰੇਕ ਇੱਕ ਗੁਰਦੁਆਰਾ ਜਿਹੜਾ ਉਹ ਇੱਕ ਮਿਸਲ ਦੇ ਤੌਰ ਤੇ ਕੰਮ ਕਾਰ ਕਰ ਰਿਹਾ। ਜਿਵੇਂ ਮਿਸਲਾਂ ਵੇਲੇ ਵੱਖਰੇ ਵੱਖਰੇ ਆਗੂ ਹੋਇਆ ਕਰਦੇ ਸੀ, ਉਹੋ ਹੀ ਕੰਮ ਅੱਜ ਕੱਲ੍ਹ ਸਾਡੇ ਜਿਹੜੇ ਧਾਰਮਿਕ ਸਥਾਨ ਨੇ। ਹੋਰ ਕਿਸੇ ਥਾਂ ਤੇ ਜਿਹੜਾ ਭਾਈਚਾਰਾ ਇੰਨਾ ਇਕੱਠਾ ਹੀ ਨਹੀਂ ਹੋ ਸਕਦਾ। ਜਾਂ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਹੈਗੀਆਂ ਜੀ, ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਗੱਲਬਾਤ ਆ। ਔਰ ਆਹ ਹੁਣ ਜਿਹੜੀ ਗੱਲ ਹੁਣ ਵਾਪਰੀ ਆ, ਇਹਦੇ ਤੋਂ ਸਪਸ਼ਟ ਹੋ ਗਿਆ ਵੀ ਜਿੰਨੀ ਦੇਰ ਤੱਕ ਅਸੀਂ ਇੱਕ ਹੋ ਕੇ ਆਵਾਜ਼ ਬੁਲੰਦ ਨਹੀਂ ਕਰਦੇ ਤੇ ਮਨੁੱਖੀ ਹੱਕਾਂ ਦੀ ਰਾਖੀ ਕਰਨੀ ਤਾਂ ਦੂਰ ਦੀ ਗੱਲ ਆ, ਸਾਨੂੰ ਉਹਦੇ ਨੇੜੇ ਤੇੜੇ ਵੀ ਕਿਸੇ ਨੇ ਢੁੱਕਣ ਨਹੀਂ ਦੇਣਾ।